ਨਿਊਜ਼ੀਲੈਂਡ ਵਰਗੇ ਸੋਹਣੇ ਮੁਲਕ ਵਿੱਚ ਜਦੋਂ ਵੀ ਕੋਈ ਆਉਂਦਾ ਹੈ ਤੇ ਸਭ ਤੋਂ ਪਹਿਲਾ ਟੀਚਾ ਹੁੰਦਾ ਹੈ ਵਰਕ ਵੀਜ਼ਾ, ਫਿਰ ਪੀਆਰ ਹਾਸਲ ਕਰਨਾ। ਜੇ ਗੱਲ ਕਰੀਏ ਨਿਊਜ਼ੀਲੈਂਡ ਦੀ ਤਾਂ ਇਸ ਨੇ ਵੀ ਬਹੁਤ ਸਾਰੇ ਭਾਰਤੀਆਂ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ। ਸਾਲ 2024 ਦੇ ਅੰਕੜੇ ਤੇ ਨਜ਼ਰ ਮਾਰੀਏ ਤੇ ਨਿਊਜ਼ੀਲੈਂਡ ਦੇ ਵਿੱਚ 39,914 ਵਿਦੇਸ਼ੀ ਜਨਮੇ ਲੋਕਾਂ ਨੇ ਨਾਗਰਿਕਤਾ ਪ੍ਰਾਪਤ ਕੀਤੀ ਹੈ। ਉਹਦੇ ਵਿੱਚ 14.47% ਭਾਰਤ 'ਚ ਜਨਮੇ ਲੋਕ ਸਨ। ਇਹਨਾਂ ਦੀ ਕੁੱਲ ਗਿਣਤੀ ਬਣਦੀ ਹੈ 5777। ਇਸ ਤੋਂ ਬਾਅਦ ਯੂਕੇ ਵਾਲੇ ਆਉਂਦੇ ਨੇ। ਸਾਊਥ ਅਫਰੀਕਨ ਲੋਕਾਂ ਨੇ ਫਿਲੀਪੀਨਜ਼ ਵਾਲਿਆਂ ਨੂੰ ਐਤਕੀ ਪਛਾੜਿਆ ਤੇ ਤੀਜੇ ਨੰਬਰ ਤੇ ਆਏ ਨੇ। ਸੋ ਪੂਰੇ ਇਸ ਸਾਲ ਦੇ ਵਿੱਚ 5777 ਭਾਰਤੀ ਲੋਕਾਂ ਨੇ ਨਿਊਜ਼ੀਲੈਂਡ ਦੀ ਸਿਟੀਜ਼ਨਸ਼ਿਪ ਪ੍ਰਾਪਤ ਕੀਤੀ ਹੈ, ਯਾਨੀ ਕੁੱਲ ਸਿਟੀਜ਼ਨਸ ਦਾ 14.47%। ਜੇ ਗੱਲ ਕਰੀਏ ਤੇ ਕਿਵੇਂ ਤੁਸੀਂ ਪੀਆਰ ਲੈ ਸਕਦੇ ਹੋ, ਸਿਟੀਜ਼ਨਸ਼ਿਪ ਲੈ ਸਕਦੇ ਹੋ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ 5 ਸਾਲਾਂ ਲਈ ਨਿਊਜ਼ੀਲੈਂਡ ਦੇ ਵਿੱਚ ਕਾਨੂੰਨੀ ਤੌਰ ਤੇ ਰਹਿਣਾ ਪਏਗਾ। ਇਸ ਦੌਰਾਨ ਹਰੇਕ ਸਾਲ 240 ਦਿਨਾਂ ਤੋਂ ਵੱਧ ਤੇ 5 ਸਾਲਾਂ 'ਚ ਕੁੱਲ 1350 ਦਿਨਾਂ ਦੇ ਲਈ ਰਹਿਣਾ ਜ਼ਰੂਰੀ ਹੈ। ਇਸ ਗੱਲ ਲਈ ਕਿ ਜਿਹਨੇ ਵੀ ਐਪਲੀਕੇਸ਼ਨ ਦਿੱਤੀ ਹੈ, ਨਿਊਜ਼ੀਲੈਂਡ ਦੇ ਨਾਲ ਉਹਦਾ ਰਿਸ਼ਤਾ ਪੱਕਾ ਹੈ, ਗੂੜ੍ਹਾ ਹੈ। ਇਹ ਬਦਲਾਅ 21 ਅਪ੍ਰੈਲ 2025 ਤੋਂ ਬਾਅਦ ਨਾਗਰਿਕਤਾ ਹਾਸਲ ਕਰਨ ਵਾਲਿਆਂ ਵਾਸਤੇ ਲਾਗੂ ਕੀਤੇ ਗਏ ਨੇ। ਇਸ ਤੋਂ ਪਹਿਲਾਂ ਇਹ ਟਾਈਮ 3 ਸਾਲ ਦਾ ਹੁੰਦਾ ਸੀ, ਯਾਨੀ ਕਿ ਘੱਟੋ ਘੱਟ 730 ਦਿਨ ਰਹਿਣਾ ਪੈਂਦਾ ਸੀ। ਦੂਜਾ ਇਹ ਕਿ ਨਿਊਜ਼ੀਲੈਂਡ ਦੇ ਨਾਲ ਤੁਹਾਡੀ ਵਚਨਬੱਧਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਹੀ ਰਹਿਣਾ ਚਾਹੁੰਦੇ ਹੋ। ਤੀਜਾ, ਤੁਹਾਨੂੰ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਹੈ, ਚੰਗੀ ਤਰ੍ਹਾਂ ਅੰਗਰੇਜ਼ੀ ਆਉਣੀ ਚਾਹੀਦੀ ਹੈ ਔਰ ਤੁਹਾਡਾ ਕਰੈਕਟਰ ਤੇ ਨਾਲ ਦੇ ਨਾਲ ਬੱਚਿਆਂ ਲਈ ਵਿਸ਼ੇਸ਼ ਇਹ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਅਲੱਗ ਪਾਲਿਸੀ ਨੇ ਤੇ ਲੋੜਾਂ ਵੀ ਘੱਟ ਨੇ। ਸੋ ਜੇ ਤੁਸੀਂ ਵੀ ਨਿਊਜ਼ੀਲੈਂਡ ਦੀ ਪੀਆਰ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਇਹਨਾਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖੋ।